ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਔਰ ਬਈ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ, ਵਾਹਿਗੁਰੂ ਕਿਰਪਾ ਕਰੇ ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਆਪਾਂ ਇੱਧਰ ਬਈ, ਇੱਧਰਲੇ ਘਰੇ। ਤੇ ਹੁਣ ਯਾਰ ਆਪਣੀ 101% ਸਲਾਹ ਬਣ ਗਈ ਵੀ ਆਪਾਂ ਆਹ ਢਾਹ ਦਾਂਗੇ, ਇੱਧਰ ਇਹ 'ਚ ਰੱਖ ਕੇ Kabootar, ਇੱਧਰ ਖੁੱਡਾ ਹੋਰ ਪਾ ਦਾਂਗੇ। ਆਹ ਕੱਲ੍ਹ ਮਿੱਟੀ ਕੱਢੀ ਆ ਬਈ ਆਹ ਖੁੱਡੇ 'ਚੋਂ ਹਨਾ, ਤੇ ਬਰੇਤੀ ਖੰਡਿਆਈ ਸੀ, ਚੈੱਕ ਕਰ ਸਕਦੇ ਤੁਸੀਂ। ਤੇ ਹੁਣ ਹੋਰ ਬਰੇਤੀ ਖੰਡਾਈ ਆ ਆ ਕੇ, ਤੇ ਹੁਣ ਜਾਂਦਾ ਹੋਇਆ ਥੋੜ੍ਹੀ ਜਿਹੀ ਹੋਰ ਖੰਡਿਆ ਕੇ ਜਾਊਂਗਾ। ਇੱਕ ਬਈ ਆਪਣਾ ਬੱਚਾ ਭੱਜ ਗਿਆ ਸੀ ਯਾਰ, ਮੈਨੂੰ ਪਤਾ ਨਹੀਂ ਲੱਗਿਆ, ਹਰੇ ਪੱਲੇ ਵਾਲਾ। ਉਹ ਮੈਂ ਆਥਣੇ ਜਦੋਂ ਪਰਸੋਂ ਖੁੱਡੇ 'ਚ ਵਾੜ ਕੇ ਗਿਆ ਤੇ ਮੈਨੂੰ ਪਤਾ ਨਹੀਂ ਲੱਗਿਆ ਵੀ ਉਹ ਆ ਨਿਕਲ ਗਿਆ, ਉਹ ਇੱਧਰ ਉੱਧਰ ਬਹਿ ਗਿਆ ਯਾਰ ਕਿਸੇ ਪਾਸੇ ਜਾ ਕੇ ਹੈ ਨਾ। ਊਂ ਤਾਂ ਉਹ ਕਿਸੇ ਪਾਸੇ ਤਾਰਾਂ ਦਾ ਤਾਰ 'ਤੇ ਬਹਿੰਦਾ ਸੀ ਜਾਂ ਫਿਰ ਊਂ ਉਹ ਸੀਗਾ ਤੇ ਉਹ ਨਿਕਲ ਗਿਆ। ਮੈਨੂੰ ਕੱਲ੍ਹ ਮੈਂ ਹਰੇ ਪੱਲੇ ਵਾਲਾ ਬੱਚਾ ਪਤਾ ਨਹੀਂ ਕੀ Kabootar ਕਿਹਦਾ ਫਿਰਦਾ, ਮੈਨੂੰ ਹੈਪੀ ਕਹਿੰਦਾ ਵੀ ਤੇਰਾ ਹੀ ਆ। ਤੇ ਫਿਰ ਕੱਲ੍ਹ ਮੈਂ ਗੌਰ ਜਿਹੀ ਕਰੀ, ਉਹ ਆਇਆ ਜਾਣੀ। ਫਿਰ ਆਥਣੇ ਨਿੰਮੂ ਦੇ ਬਹਿ ਗਿਆ ਉਹ ਜਾ ਕੇ ਆਪਣੇ ਮਿੱਤਰ ਦੇ ਇੱਥੇ। ਤੇ ਉਹ ਕੱਲ੍ਹ ਹਨੇਰਾ ਹੋ ਗਿਆ ਸੀ, ਕਹਿੰਦਾ ਲੈ ਜਾ। ਮੈਂ ਕਿਹਾ ਚੱਲ ਕੋਈ ਨਾ, ਮੈਂ ਲੈ ਜਾਊਂਗਾ ਫੜ ਕੇ। ਤਾਂ ਕਰਕੇ ਉਹ ਵੀ ਅੱਜ ਲਿਆਉਣਾ ਫੜ ਕੇ ਬਈ ਬੱਚਾ ਆਪਣਾ। ਤੇ ਯਾਰ ਇੱਕ ਰਾਤ ਨੁਕਸਾਨ ਹੋ ਗਿਆ। ਤੇ ਇੱਥੋਂ ਨਾ ਇੱਥੇ ਬਿੱਲੀ, ਇਹ ਇੱਥੋਂ ਨੇ ਬਿੱਲੀ ਨੇ ਆਪਣੀ ਆਹ ਕਬੂਤਰੀ ਬੈਠੀ ਆ ਚਿੱਟੀਆਂ ਦੀ ਬਈ, ਆ ਬੈਠੀ ਆ ਨਾ ਇਹ ਯਾਰ, ਇਹਦੇ ਬਿੱਲੀ ਲੱਤ ਖਿੱਚ ਗਈ, ਟੁੱਟ ਗਈ। ਮੈਂ ਕਿਹਾ ਲੱਤ ਨੂੰ ਖਿੱਚ ਕੇ ਲੈ ਗਈ ਸੀ ਲੱਤ। ਤੇ ਇੱਥੇ ਬੈਠੀ ਬੁੱਠੀ ਹੋਈ ਯਾਰ Kabootar ਕਰਕੇ ਹੈ ਨਾ ਨੀਵੇਂ 'ਚ ਇੱਥੋਂ ਮਾੜੀ ਜਿਹੀ ਬਿਰਲਾ। ਹੋਰ ਸਾਰੇ Kabootar ਡਰੇ ਬੈਠੇ ਨੇ ਆਪਣੇ, ਚੈੱਕ ਕਰੋ ਤੁਸੀਂ, ਆਹਾਂ ਬੈਠੇ ਨੇ ਸਾਰੇ ਉੱਚੇ, ਥੱਲੇ ਕੋਈ ਨਹੀਂ ਆ ਰਿਹਾ, ਇਕੱਲਾ ਆਹੀ ਚਿੱਟੀਆਂ ਦਾ ਆਇਆ ਥੱਲੇ। ਇਹ ਵੀ ਇਹਦੇ ਨਾਲ ਮਿਲਿਆ ਹੋਇਆ ਸੀ Kabootar ਨਾਲ, ਤਾਂ ਕਰਕੇ। ਤੇ ਯਾਰ ਇਹਨੂੰ ਬੈਠੀ ਰਹਿਣ ਦਿਓ ਯਾਰ, ਕੋਈ ਚੱਕਰ ਨਹੀਂ ਹੈ ਨਾ। ਹੁਣ ਕੋਈ ਹੱਲ ਤਾਂ ਹੈ ਨਹੀਂ, ਲੱਤ ਤਾਂ ਨੁਕਸ ਲੱਤ ਟੁੱਟ ਖਿੱਚੀ ਖੁੱਚੀ ਤਾਂ ਕਹਿੰਦੇ ਲੱਤ ਖਿੱਚਤੀ, ਊਂ ਲੱਤ ਹੈਗੀ ਆ ਪੈਰ। ਤੇ ਬਾਕੀ ਬਈ ਆਪਣੇ ਜਾਨਵਰ ਸਾਰੇ ਬੈਠੇ ਨੇ ਫਿੱਟ ਫਾਟ। ਤੇ ਮੈਂ ਇਹਦੇ ਵਿੱਚ ਝਾੜੂ ਮਾਰ ਕੇ ਨਾ ਕਲੀ ਸਿੱਟਤੀ ਹੋਰ। ਤੇ ਬਸ ਹੁਣ ਅੱਜ ਜਾਂ ਕੱਲ੍ਹ ਨੂੰ ਆਹ 8 ਵਜੇ ਜਾਊਗਾ ਕੰਧਾਂ ਦਾ, ਚੱਲ ਕੋਈ ਗੱਲ ਨਹੀਂ, ਥੱਲੋਂ ਉਹ ਹੋ ਜਾਊਗਾ। ਤੇ ਆਪਾਂ ਬਸ ਇਹ 'ਚ ਉਹ ਕਰ ਦੇਣੇ ਨੇ ਹੁਣ Kabootar, ਆਪਾਂ ਇਹ 'ਚ ਵਾੜ ਦੇਣੇ ਨੇ ਆਪਣੇ, ਸਾਰੇ ਛੱਡ ਦੇਣੇ ਇਹਦੇ ਵਿੱਚ। ਤਾਂ ਕਰਕੇ ਤੇ ਹੁਣ ਦਾਣੇ ਦੂਣੇ ਇਹਨਾਂ ਨੂੰ ਪਾਈਏ ਯਾਰ। ਤੇ ਉਹ ਬੱਚੇ ਦੀਆਂ ਅੱਖਾਂ ਵੀ ਬਈ ਸੈੱਟ ਨੇ, ਦਵਾਈ ਪਾਈ ਸੀ ਆਪਾਂ ਕੱਲ੍ਹ, ਦੋ ਟਾਈਮ ਪਾਈ ਆ ਦਵਾਈ, ਹੁਣ ਵੀ ਪਾਊਂਗਾ ਮੈਂ ਦਵਾਈ। ਤੇ ਬੱਚੇ ਦੀਆਂ ਅੱਖਾਂ ਜਮਾਂ ਓਕੇ ਦੀ ਰਿਪੋਰਟ ਆ।
ਬਾਕੀ ਆਪਣੇ ਜਾਨਵਰ ਸਾਰੇ ਸੈੱਟ ਨੇ। ਹੁਣ ਮੈਂ ਨਿੰਮੂ ਤੋਂ ਬੱਚਾ ਚੱਕ ਲਿਆਵਾਂ ਤੇ ਬੱਚਾ ਚੱਕ ਕੇ ਲਿਆ ਕੇ ਉਰੇ ਛੱਡਦਾ। ਫਿਰ ਉਹ ਤੋਂ ਬਾਅਦ ਨਾ ਇਹਦਾ ਬੱਚੇ ਅੱਖਾਂ 'ਚ ਦਵਾਈ ਪਾਉਣੇ ਆ ਤੇ ਨਾਲੇ ਦਾਣੇ ਦੂਣੇ ਇਹਨਾਂ ਨੂੰ ਪਾਉਣੇ ਆ। ਹੁਣ ਓਕੇ ਦੀ ਰਿਪੋਰਟ ਆ, ਬੈਠੇ ਨੇ ਸਾਰੇ ਜਾਨਵਰ ਆਪਣੇ। ਆਉਣਾ ਬਾਈ, ਮੈਂ ਆ ਕੇ ਕਰਦਾ ਵੀਡੀਓ ਕੰਟੀਨਿਊ। ਲਓ ਜੀ ਬਾਈ, ਬੱਚਾ ਆਪਾਂ ਚੱਕ ਲਿਆ ਆ, ਬੈਠਾ ਆਪਣਾ ਬੱਚਾ, ਚੈੱਕ ਕਰੋ। ਇਹ ਬੱਚਾ ਸੀ ਯਾਰ ਆਪਣਾ ਉਹ। ਤੇ ਬੱਚਾ ਚੱਕ ਲਿਆਂਦੇ ਆਪਾਂ ਇਹਨਾਂ ਨੂੰ ਬਾਈ, ਕਿੱਟ ਪਾ ਤੀ ਪਿੱਲੀ। ਤੇ ਆਪਾਂ ਬਾਈ ਦੀ ਇੱਕ ਦੀ ਵੀਡੀਓ ਦੇਖੀ ਸੀ ਤੇ ਉਹ ਬਾਈ ਕਹਿੰਦੇ ਵੀ ਆਹ ਦਿਨਾਂ 'ਚ ਪਿੱਲੀ ਇੱਟ ਜ਼ਰੂਰ ਪਾਓ ਕਬੂਤਰਾਂ ਨੂੰ, ਜਿਹੜੇ ਪਾਣੀ ਪੂਣੀ ਵਾਲੇ ਪਿੱਠਾਂ ਮਾਰਦੇ ਨੇ ਜਾਂ ਅੰਦਰੋਂ ਕੁਛ ਉਹ ਖਤਮ ਹੋ ਗਿਆ ਵੀ ਉਹ Kabootar ਸੈੱਟ ਹੋ ਜਾਣਗੇ ਸਾਰੇ। ਤੇ ਤਾਂ ਕਰਕੇ ਆਪਾਂ ਪਿੱਲੀ ਇੱਟ ਪਾਈ ਆ ਹੁਣ ਇਹਨਾਂ ਨੂੰ, ਤੇ ਪਿੱਲੀ ਇੱਟ ਇਹ ਆਪਣੇ ਖਾ ਰਹੇ ਨੇ ਇਹ ਜਾਨਵਰ। ਤੇ ਓਕੇ ਦੀ ਰਿਪੋਰਟ ਆ ਜਮਾ। ਹੁਣ ਇਹਦੇ ਵਿੱਚ ਇੱਥੇ ਮੈਂ ਧੁੱਪ ਕਲੀ ਖੰਡਿਆ ਦੀ, ਸਾਫ ਜਿਹਾ ਹੋ ਗਿਆ। ਚੱਲ ਇੱਧਰ ਮੈਂ ਹੋਰ ਬਰੇਤੀ ਖੰਡਿਆਉਣਾ ਬਾਈ, ਹੋਰ ਮਿੱਟੀ ਸੋਕ ਜੂਗੀ ਬਰੇਤੀ, ਤੇ ਫਿਰ ਉਹ ਤੋਂ ਬਾਅਦ ਦੇਖਦੇ ਹਾਂ ਕੀ ਸਿਸਟਮ ਕਰਨਾ। ਤੇ ਹਜੇ ਪਾਣੀ ਪੂਣੀ ਇਹਨਾਂ ਨੂੰ ਧਰਨੀ, ਮੈਂ ਦਾਣੇ ਦੂਣੇ ਵੀ ਇਹਨਾਂ ਨੂੰ ਪਾਉਂਗਾ ਹਜੇ। ਤੇ ਪਹਿਲਾਂ ਇਹਨਾਂ ਨੂੰ ਇੱਟ ਖਾ ਲੈਣ ਦੋ, ਫਿਰ ਦਾਣੇ ਪਾਵਾਂਗੇ ਇਹਨਾਂ ਨੂੰ ਆਪਾਂ। ਆਹ ਯਾਰ ਕਬੂਤਰੀ ਆਪਣੀ ਡਾਊਨ ਹੀ ਆ ਬਸ, ਮੈਨੂੰ ਤਾਂ ਲੱਗਦਾ ਵੀ ਸੈੱਟ ਹੋ ਜੂਗਾ ਇਹ। ਜੇ ਸੈੱਟ ਹੋ ਗਈ, ਇਹ ਕੰਮ ਦੀ ਨਹੀਂ ਰਹਿਣੀ ਆਪਣੇ। ਉਹ ਵੀ ਤਾਂ ਦੇਣੀ ਸੀ ਯਾਰ, Kabootar ਨਾਲ ਲੱਗੀ ਹੋਈ ਆ ਇਹ। ਇਹ ਜੋੜੀ ਆਪਾਂ ਗਿਫਟ ਹੀ ਕਰਨੀ ਸੀ ਇੱਕ ਤਰ੍ਹਾਂ ਦੀ ਕਿਸੇ ਬੰਦੇ ਨੂੰ, ਪਰ ਹੁਣ ਮੈਨੂੰ ਲੱਗਦਾ ਨਹੀਂ ਵੀ ਉਹ ਗੱਲ ਬਣੂ। ਚੱਲ ਕੋਈ ਚੱਕਰ ਨਹੀਂ, ਹੋਰ ਦੇ ਦਾਂਗੇ, ਕਬੂਤਰੀ ਲਾ ਕੇ ਗਿਫਟ ਕਰ ਦਾਂਗੇ ਬੰਦੇ ਨੂੰ। ਬਸ ਠੀਕ ਆ ਬਈ, ਇਹਨਾਂ ਨੂੰ ਦਾਣੇ ਦੂਣੇ ਖਾਣ ਤੋਂ ਕਣਕ ਆਹ ਇੱਟ ਪਿੱਲੀ, ਫਿਰ ਉਹਨਾਂ ਨੂੰ ਕਣਕ ਪਾਵਾਂਗੇ ਆਪਾਂ। ਫਿਰ ਕਰਦਾ ਵੀਡੀਓ ਸਟਾਰਟ ਮੈਂ, ਜਦੋਂ ਦਾਣੇ ਧਰੂੰਗਾ, ਪਾਣੀ ਪੂਣੀ ਧਰੂੰਗਾ। ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਬਈ। ਉਹ ਮਸਤ ਹੋਣੇ Kabootar ਸਾਰੇ ਹੁਣ ਉਰੇ ਖੁੱਲੇ ਕਰਕੇ ਥਾਂ ਮਸਤ ਹੋ ਗਏ। ਹਾਂ ਬਈ, ਕਿਉਂ ਪੈਂਦਾ ਭਚੀਕੜ। ਤੇ ਬੱਚਾ ਜਿਹਾ ਵੀ ਯਾਰ ਸੈੱਟ ਨਹੀਂ ਹੈਗਾ ਆਪਣਾ ਹਜੇ। ਚੱਲ ਕੋਈ ਨਾ, ਇਹਦਾ ਵੀ ਕਰਦੇ ਹਾਂ ਹੱਲ, ਹੋ ਜੂ, ਕਰ ਲਾਂਗੇ ਸੈੱਟ ਹੌਲੀ ਹੌਲੀ। ਲਓ ਭਾਈ, ਮੂੰਗੀ ਤੇ ਇਹਨਾਂ ਨੂੰ ਕਣਕ ਬਈ ਆਪਾਂ ਆਪਣੇ ਕਬੂਤਰ ਨੂੰ ਰੱਖਤੀ ਤੇ ਪਾਣੀ ਭਰਤਾ। ਤੇ ਉਹ ਕਬੂਤਰ ਯਾਰ ਤੁਰ ਤੁਰ ਕੇ ਉਹ ਵਗ ਗਏ ਉੱਥੇ। ਤੇ ਉੱਥੇ ਮੈਨੂੰ ਆਏ Kabootar ਕੁੱਟਣਗੇ ਉਹਨੂੰ। ਚੱਲ ਬੈਠੀ ਰਹਿੰਦੇ, ਆਪੇ ਹੋ ਜੂ ਕਿਸੇ ਪਾਸੇ, ਜੇ ਕਿਸੇ ਪਾਸੇ ਜਾਣਾ ਹੋਇਆ ਉਹਨੇ। ਤੇ ਆਹ ਬੱਚਾ ਜਿਹਾ ਵੀ ਆ ਗਿਆ ਖਾਣ ਮਾੜੇ ਮਾੜੇ ਦਾਣੇ, ਮੈਨੂੰ ਲੱਗਦਾ ਖਾ ਲੂਗਾ। ਚਲੋ ਹੁਣ ਤਾਂ ਖਾਂਦਾ ਵਧੀਆ ਦਾਣੇ ਇਹ। ਆਈ ਜਾਂਦੇ ਨੇ ਸਾਰੇ ਜਾਨਵਰ ਹੌਲੀ ਹੌਲੀ ਥੱਲੇ। ਲਾਲ ਸਿਰਾ ਆ ਗਿਆ ਹੁਣ, ਇਹ ਖਾਣਗੇ ਆ ਕੇ ਦਾਣੇ। ਤੇ ਭੁੱਖ ਲੱਗਦੀ ਫਿਰ ਤਾਂ ਖਾਂਦੇ ਹੀ ਨੇ। ਮੂੰਗੀ ਪਾ ਦਿੱਤੀ ਨਾਲ ਆਪਾਂ ਬਈ, ਮੂੰਗੀ ਲਿਆਏ ਸੀ ਘਰੋਂ, ਥੋੜ੍ਹੀ ਜਿਹੀ ਪਈ ਸੀ ਘਰੇ, ਤੇ ਮੈਂ ਕਿਹਾ ਚੱਲ ਮੂੰਗੀ ਪਾ ਦਿੰਦੇ ਹਾਂ।
ਤਾਂ ਕਰਕੇ। ਤੇ ਬਾਕੀ ਆਪਣੇ ਜਾਨਵਰ ਸੈੱਟ ਨੇ ਜਮਾਂ ਯਾਰ। ਇਹ ਕਬੂਤਰੀ ਜੀ ਬਸ ਇੱਥੋਂ ਖਿੱਚਤੀ ਬਸ ਇਕੱਲੀ। ਚਲੋ ਬਚ ਗਈ ਬਚ ਗਈ, ਨਹੀਂ ਫਿਰ ਹੁਣ ਕੋਈ ਹੱਲ ਤਾਂ ਹੈ ਨਹੀਂ ਬਈ, ਨਾ ਆਪਾਂ ਨੂੰ ਕੋਈ ਹੱਲ ਦਾ ਪਤਾ ਇਸ ਚੀਜ਼ ਦਾ ਨਾ। ਤੇ ਤਾਂ ਕਰਕੇ ਬਸ ਹੁਣ ਓਕੇ ਦੀ ਰਿਪੋਰਟ ਆ ਇਹਨਾਂ ਦੀ ਜਮਾਂ ਆਪਣੇ ਸਾਰੇ ਜਾਨਵਰਾਂ ਦੀ। ਦਵਾਈ ਪਾਤੀ ਆਪਾਂ, ਬੱਚੇ ਦੇ ਅੱਖਾਂ 'ਚ ਬੱਚਾ ਦਾਣੇ ਦੂਣੇ ਵੀ ਖਾਈ ਜਾਂਦਾ ਥੋੜ੍ਹੇ ਬਹੁਤੇ ਜਿੰਨੇ ਖਾਣੇ ਨੇ, ਬਾਕੀ Kabootar ਚੋਗ ਦੇ ਦੂਗਾ। ਤੇ ਓਕੇ ਦੀ ਰਿਪੋਰਟ ਆ। ਹੁਣ ਦਾਣੇ ਨਾ ਚੱਕ ਦਾਂਗੇ ਆਪਾਂ, ਖੰਡਿਆਉਣ ਦੇ ਨਹੀਂ ਖੰਡਿਆਉਣ ਦੇ ਨੇ। ਤੇ ਬਸ ਕੱਲ੍ਹ ਕੁੱਲ੍ਹ ਨੂੰ ਜਾਂ ਕੱਲ੍ਹ ਨੂੰ ਚਾਦਰ ਪਾ ਕੇ Kabootar ਇਹ ਖੁੱਡੇ 'ਚ ਛੱਡ ਦੇਣੇ ਨੇ ਆਪਾਂ ਆਪਣੇ 'ਚ, ਛੋਟੇ 'ਚ, ਤਾਂ ਕਰਕੇ। ਤੇ ਵਾ ਠੀਕ ਆ ਬਈ, ਵਾ ਓਕੇ ਦੀ ਰਿਪੋਰਟ ਆ ਜਮਾ ਹੁਣ ਆਪਣੀ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਆਥਣੇ ਆ ਕੇ ਕਰਦੇ ਹਾਂ ਆਪਾਂ ਕੰਟੀਨਿਊ ਵੀਡੀਓ ਹੁਣ। ਠੀਕ ਹੈ ਜੀ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਯਾਰ ਆਪਾਂ ਟਾਕੀ ਪੱਟ ਲਈ ਤੇ ਆਹ ਖੁੱਡਾ ਬਈ ਆਪਾਂ ਦਿੱਤਾ ਢਾਹ। ਹੁਣ ਖੁੱਡਾ ਇਹ ਪਾਉਣਾ ਜਦੋਂ ਮਿਸਤਰੀ ਮਿਲਦਾ ਬਾ ਉਹਦੀ ਇਹ ਖੁੱਡਾ ਆਪਾਂ ਪਾ ਦੇਣਾ ਆਪਣਾ। ਤੇ ਇਹਦਾ ਕਬੂਤਰਾਂ ਨੂੰ ਦਾਣੇ ਵੀ ਲੇਟ ਹੋ ਗਏ, 6 ਵੱਜ ਗਏ। ਘਰੇ ਵੀ ਜਾਣਾ ਮੈਂ, ਕਾਹਲੀ ਐ। ਚੱਲ ਕੋਈ ਨਾ, ਉਹਨਾਂ ਨੂੰ ਦਾਣੇ ਪਾ ਕੇ ਜਾਵਾਂਗੇ। ਕਬੂਤਰਾਂ ਨੂੰ ਦਾਣੇ ਪਾ ਦਈਏ ਬਈ ਆਪਣਿਆਂ ਨੂੰ। ਤੇ ਖੁੱਡਾ ਆਪਾਂ ਦਿੱਤਾ ਢਾਹ ਵੀ, ਚੈੱਕ ਕਰੋ। ਤੇ ਪਹਿਲਾਂ ਪਾਣੀ ਭਰ ਦਈਏ, ਖੁੱਡਾ ਪਾਣੀ ਭਰ ਦਈਏ ਯਾਰ, ਇੱਕ ਮਿੰਟ ਬਈ। ਪਾਣੀ ਤਾਂ ਘੱਟ ਹੀ ਪੀਂਦੇ ਨੇ ਇਹ ਜਾਨਵਰ ਸਾਰੇ, ਤਾਂ ਮੌਸਮ ਠੰਡਾ ਤਾਂ ਕਰਕੇ। ਆ ਬਸ ਖੁੱਡਾ ਕੱਲ੍ਹ ਨੂੰ ਇਹ ਖੁੱਡੇ 'ਚ Kabootar ਇਹ 'ਚ ਛੱਡ ਦੇਣੇ ਨੇ ਆਪਾਂ ਆਪਣੇ ਸਾਰੇ। ਆਹ ਖੁੱਡੇ ਦੇ ਵਿੱਚ ਕਲੀ ਕੁਲੀ ਖੰਡਿਆ ਉਹ ਪਈ ਹੈ, ਬਾਜ ਰੇਤ ਬਰੇਤੀ ਖੰਡਿਆ ਦਿੱਤੀ ਮੈਂ, ਰੇਤੀ ਸਾਰਾ ਉਹ ਕਰ ਜੂ ਬਈ। ਤੇ ਦਾਣੇ ਪਾ ਦਈਏ ਯਾਰ ਕਬੂਤਰਾਂ ਨੂੰ ਆਪਣਿਆਂ ਨੂੰ, ਭੁੱਖੇ ਨੇ, ਬੱਚਿਆਂ ਨੂੰ ਵੀ ਚੋਗ ਚੁਗ ਦੇਣੀ ਆ ਤਾਂ ਕਰਕੇ। ਤੇ ਆ ਯਾਰ ਕਬੂਤਰੀ ਆਪਣੀ ਉਰੀ ਬੈਠੀ ਆ, ਸੈੱਟ ਨਹੀਂ ਹੋਈ ਯਾਰ ਬਈ। ਇਹਦੇ ਯਾਰ ਬਿੱਲੀ ਪੈਰ ਖਿੱਚ ਗਈ ਇਹਦਾ। ਜੇ ਕਿਸੇ ਲਵੇ ਕੋਈ ਦਵਾਈ ਦਾ ਨਾਮ ਹੈ ਲਾਉਣ ਖਾਤਰ ਤਾਂ ਆਪਾਂ ਨੂੰ ਆਪਣਾ ਵੀਰ ਭਾਈ ਦੱਸ ਸਕਦਾ, ਕਮੈਂਟ ਕਰ ਸਕਦਾ ਬਈ।
ਦੱਸਿਓ ਜ਼ਰੂਰ ਯਾਰ ਕਮੈਂਟ ਕਰਕੇ। ਤੇ ਊਂ ਤਾਂ ਮੈਂ ਹਲਦੀ ਲਾਤੀ ਬਈ, ਹਲਦੀ ਐਂਟੀਬਾਇਓਟਿਕ ਹੁੰਦੀ ਹੈ ਨਾ, ਤਾਂ ਕਰਕੇ ਹਲਦੀ ਆਪਾਂ ਲਾਤੀ ਤੇ ਸੈੱਟ ਆ। ਊਂ ਤਾਂ ਮੈਂ ਊਂ ਜ਼ਖਮ ਮੈਨੂੰ ਵੀ ਛੇਤੀ ਭਰ ਯਾਰ, ਕੋਈ ਦਵਾਈ ਹੋਵੇ ਨਾ, ਉਹ ਆਪਾਂ ਲਾ ਦਈਏ। ਮੇਨ ਗੱਲ ਇਹ ਆ। ਦਾਣੇ ਆਪਾਂ ਪਾ ਤੇ, ਪਾਣੀ ਭਰਤਾ ਆਪਾਂ। ਆਹ ਬੱਚਾ ਆਪਣਾ ਭੱਜ ਗਿਆ ਸੀ ਬਈ, ਪਤਾ ਹੀ ਨਹੀਂ ਲੱਗਿਆ, ਹੁਣ ਉਤਰੂਗਾ ਥੱਲੇ। ਕਰੋ ਚੈੱਕ, ਹਰੇ ਪੱਲੇ ਵਾਲਾ ਇਹ ਆਪਣਾ। ਕਿਉਂ ਬਈ, ਆ ਗਿਆ ਨਾ? ਇਹ ਭੱਜ ਗਿਆ ਸੀ ਬਈ ਆਪਣਾ। ਇਹ ਫੜ ਕੇ ਲਿਆਂਦਾ, ਨਿੰਮੂ ਤੋਂ ਲਿਆਂਦਾ ਫੜ ਕੇ, ਨਿੰਮੂ ਤੇ ਬਹਿ ਗਿਆ ਸੀ ਜਾ ਕੇ। ਤੇ ਬਸ ਸੈੱਟ ਆ ਬਈ ਆਪਣਾ, ਹੋਰ ਸਿਸਟਮ ਸਾਰਾ ਓਕੇ ਆ। ਤੇ ਤੜਕੇ ਆਪਾਂ ਇੱਧਰ Kabootar ਆਪਣੇ ਛੱਡ ਦੇਣੇ ਨੇ ਖੁੱਡੇ 'ਚ, ਤੇ ਆਹ ਆਪਾਂ ਕੱਢ ਲੈਣੀ ਆ ਇੱਟ। ਪਹਿਲਾਂ ਚਾਦਰ ਪੱਟ ਲਾਂਗੇ, ਚਾਦਰ ਪੱਟ ਕੇ ਫਿਰ ਆਪਾਂ ਢਾਹ ਲਾਂਗੇ ਕੋਈ ਨਾ, ਹੈ ਨਾ। ਸਿਸਟਮ ਸਾਰਾ ਖੁੱਡੇ ਪਾਵਾਂਗੇ, ਉਹ ਵੀ ਤੁਹਾਨੂੰ ਬਲੌਗ ਸਾਰਾ ਆਊਗਾ ਬਈ ਆਪਣਾ, ਕੋਈ ਚੱਕਰ ਹੀ ਨਾ ਮੰਨੋ। ਤੇ ਤਾਂ ਹਜੇ ਕੰਮ ਖਾਸਾ ਪਿਆ, ਕਾਟਾ ਝਾੜ ਚੜ੍ਹਈਆ, ਹੋਰ ਲਟਰਾ ਪਟਰਾ ਸਾਰਾ ਕਰਨਾ ਆਪਾਂ, ਤੇ ਉਹ ਕਰਕੇ ਫਿਰ ਆਪਾਂ ਕਰਾਂਗੇ ਸਿਸਟਮ ਸਾਰਾ। ਤੇ ਟਾਈਮ ਬਹੁਤ ਹੋ ਗਿਆ, ਹੁਣ ਮੈਂ ਜਾਣਾ ਘਰੇ। ਤੇ ਬਾਕੀ ਵੀਡੀਓ ਜੇ ਬਈ ਤੁਹਾਨੂੰ ਵਧੀਆ ਲੱਗਦੀ ਆ, ਆਪਾਂ ਖੁੱਡਿਆਂ ਦੀ ਵੀਡੀਓ ਵੀ ਲਿਆਵਾਂਗੇ, ਜਦੋਂ ਖੁੱਡੇ ਪਾਵਾਂਗੇ ਨਾਲ ਦੀ ਨਾਲ ਤੁਹਾਨੂੰ ਉਹ ਵੀ ਵੀਡੀਓ ਬਣਾਵਾਂਗੇ, ਹੈ ਨਾ। ਤੇ ਜੇ ਵੀਡੀਓ ਵਧੀਆ ਲੱਗਦੀ ਆ ਬਈ, ਲਾਈਕ ਕਰੋ, ਕਮੈਂਟ ਕਰੋ ਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਯਾਰ ਦੱਬ ਕੇ। ਆਪਦੇ ਯਾਰਾਂ ਮਿੱਤਰਾਂ ਤੋਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਾਓ ਬਈ, ਸਪੋਰਟ ਦੀ ਬਹੁਤ ਲੋੜ ਆ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਵੇਂ ਬਲੌਗ ਦੇ ਵਿੱਚ। ਓਕੇ ਜੀ।